ਹਾਂਜੀ, ਸਭ ਤੋਂ ਪਹਿਲਾਂ ਪਸ਼ੂ ਪਾਲਕ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਦੇ ਹਾਂ ਹਿਮਕਲ ਕੈਲਸ਼ੀਅਮ ਦੀ, ਜੋ ਕਿ ਹਿਮਾਲਿਆ ਕੰਪਨੀ ਦੀ ਹੁੰਦੀ ਹੈ। ਇਹ ਇੱਕ ਬਹੁਤ ਹੀ ਪੁਰਾਣੀ ਕੰਪਨੀ ਹੈ। ਇਹਦੇ ਵਿੱਚ ਇਹ ਫੀਡ ਸਪਲੀਮੈਂਟ ਦਾ ਇੱਕ ਪ੍ਰੋਡਕਟ ਹੈ, ਜੋ ਕਿ ਪਸ਼ੂਆਂ ਵਿੱਚ ਕਿਸੇ ਵੀ ਤਰ੍ਹਾਂ ਦੀ ਜਿਹੜੇ ਆਪਣੇ ਗਰੋਥ ਕਰਦੇ ਆ ਛੋਟੇ ਐਨੀਮਲ, ਕੱਟੀਆਂ ਵੱਛੀਆਂ, ਉਹਨਾਂ ਦੇ ਅੰਗਾਂ ਦੀ ਗਰੋਥ ਵਾਸਤੇ ਤੇ ਵੱਡੇ ਪਸ਼ੂਆਂ ਨੂੰ ਆਪਾਂ ਮਿਲਕ ਦੀ ਪ੍ਰੋਡਕਸ਼ਨ, ਦੁੱਧ ਵਧਾਉਣ ਵਾਸਤੇ ਜਾਂ ਕੈਲਸ਼ੀਅਮ ਦੀ ਕੋਈ ਵੀ ਕਮੀ ਹੈ ਉਹਨੂੰ ਪੂਰੀ ਕਰਨ ਵਾਸਤੇ ਆਪਾਂ ਇਹ ਦੇ ਸਕਦੇ ਹਾਂ। ਇਹ ਜਿਹੜੇ ਆਪਣੇ ਵੱਡੇ ਪਸ਼ੂ ਆ ਉਹਨਾਂ ਨੂੰ 100 ml daily ਦੀ ਤੇ ਜਿਹੜੇ ਆਪਣੇ ਛੋਟੇ ਐਨੀਮਲ ਹੈ ਉਹਨਾਂ ਨੂੰ ਆਪਾਂ 25 ਤੋਂ 30 ml daily ਦੀ ਦੇ ਸਕਦੇ ਹਾਂ। ਇਹਦੇ ਵਿੱਚ ਵਿਟਾਮਿਨ D3 ਹੁੰਦਾ 8000 IU, ਜੋ ਕਿ ਪਸ਼ੂਆਂ ਦੇ ਹੱਡਾਂ ਨੂੰ ਤਾਕਤ ਦੇਣ ਵਾਸਤੇ, ਤੇ ਨਾਲ ਹੀ ਕੈਲਸ਼ੀਅਮ 1750 mg, ਫਿਰ ਫਾਸਫੋਰਸ ਹੁੰਦਾ 900 mg, ਨਾਲ ਹੀ ਜਵੰਤੀ ਤੇ ਸ਼ਤਾਵਰ ਪਾਇਆ ਜਾਂਦਾ ਇਹਦੇ ਵਿੱਚ। ਇਹ ਆਪਣੇ ਪਸ਼ੂ ਨੂੰ ਆਪਾਂ ਨੂੰ 100 ml daily ਦੀ ਪਾਉਣੀ ਚਾਹੀਦੀ ਹੈ ਦੁੱਧ ਵਾਲਿਆਂ ਨੂੰ, ਤਾਂ ਕਿ ਉਹਨਾਂ ਦੇ ਵਿੱਚ ਜਦੋਂ ਦੁਬਾਰੇ ਪਸ਼ੂ ਸੂੰਦਾ ਉਦੋਂ ਵੀ ਕੈਲਸ਼ੀਅਮ ਦੀ ਕੋਈ ਕਮੀ ਨਹੀਂ ਆਉਂਦੀ, ਨਾ ਕੈਲਸ਼ੀਅਮ ਘਟਦੀ ਹੈ ਪਸ਼ੂ ਦੇ ਵਿੱਚ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਜੇਕਰ ਵੀਡੀਓ ਵਧੀਆ ਲੱਗਦੀਆਂ ਨੇ, ਤਾਂ ਕਿ ਇਸ ਤਰ੍ਹਾਂ ਦੀਆਂ ਆਪਾਂ ਹੋਰ ਵੀ ਜਾਣਕਾਰੀ ਪਸ਼ੂਆਂ ਬਾਰੇ ਜਾਂ ਮੈਡੀਕਲ ਦੇ ਵਿੱਚ ਜੋ ਵਰਤੀਆਂ ਜਾਂਦੀਆਂ ਮੈਡੀਸਨ ਉਹਨਾਂ ਬਾਰੇ ਤੁਹਾਨੂੰ ਦੇ ਸਕੀਏ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ।